ਕੌਡੀ, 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 ਕੌਡੀ।
ਕਰਨ ਭੀਸ਼ਾ ਯੂਰਪ ਤੇ ਰਿਸ਼ਪਾਲ, ਇਹਨਾਂ ਭਰਾਵਾਂ ਵੱਲੋਂ ਪ੍ਰੀਤ ਦੇ ਤਿੰਨ ਜੱਫੇ 5000 ਦੇ ਨੇ। ਆਹ ਗੁਲਜ਼ਾਰੀ ਦੀ ਕਬੱਡੀ ਹੈ ਤੇ ਕਹਿੰਦੇ ਯਾਦਵਿੰਦਰ ਦੇ ਵੀਰ ਹਰਵਿੰਦਰ ਨੇ, ਜਿੰਮੀ ਇੰਗਲੈਂਡ ਵਾਲੇ ਨੇ 21-21 ਹਜ਼ਾਰ ਬੁਲਾ ਦਿੱਤਾ ਬੈਟ ਰੇਡਰ ਤੇ ਸਟਾਪਰ ਨੂੰ। ਚੋਹਲਾ ਸਾਹਿਬ ਦਾ ਅਰਸ਼ ਕੱਟੂ ਚਲਾਨ ਕਿ ਨਹੀਂ, ਗੱਲ ਸਮੇਂ ਦੀ। ਸੁਖਮਨ ਅਰਸ਼, ਸੁਖਮਨ ਅਰਸ਼ ਤੇ ਮੁਕਾਬਲਾ ਕਹਿੰਦੇ ਗੁਲਜ਼ਾਰੀ ਦੇ ਨਾਲ। ਆਹ ਬੱਲੇ ਬੱਲੇ, ਕਬੱਡੀ, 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 ਭੰਗੜੇ ਪੈਂਦੇ, ਇੱਥੇ ਰੱਖ। ਆਹ ਇਹ ਕਹਿੰਦੇ ਚੋਹਲਾ ਸਾਹਿਬ ਦਾ ਸੁੱਖ ਸਿੰਘ ਜੀ ਪਹਿਲਵਾਨ, ਉਹਨਾਂ ਦੇ ਪੁੱਤਰ ਸਾਡੇ ਯਾਦਵਿੰਦਰ ਦੁਬਲੀ, ਉਹਨਾਂ ਵੱਲੋਂ 11,000 ਲੱਗਾ ਹੈ। ਪਰ ਸਾਹਮਣੇ ਦੇਖਾਂਗੇ ਹੁਣ ਅੰਬੇ ਨੇ ਧਾਵਾ ਬੋਲ ਦਿੱਤਾ ਹੈ। ਅਰਸ਼ ਦੇ ਵੀ ਦੋ ਜੱਫੇ 11,000। ਆਹ ਟੱਕਰ ਸਿਰੇ ਦੀ, ਦੁਨੀਆ ਭੰਗੜੇ ਪਾਊਗੀ। ਇੱਥੇ ਰੱਖ ਓਏ।
ਵਾਹ।
ਸਾਰਾ ਮੇਲਾ ਤੂੰ ਲੁੱਟਿਆ।
ਵਾਹ, ਵਾਹ।
ਸਾਰਾ ਮੇਲਾ।
ਲਓ, ਅਗਲੀ ਕਬੱਡੀ ਫੇਰ ਮੈਦਾਨ ਦੇ ਵਿੱਚ, ਕੁਝ ਪਲ ਬਾਕੀ ਨੇ ਔਰ ਇਹਨਾਂ ਪਲਾਂ ਨੇ ਅਹਿਮ ਫੈਸਲਾ ਕਰਨਾ ਹੈ ਕਿ ਦੁਬਲੀ ਦੇ 2025 ਦੇ ਕਬੱਡੀ ਕੱਪ ਦਾ ਜਿਹੜਾ ਜੇਤੂ ਕੌਣ ਬਣਿਆ। ਵਾਹ, ਵਾਹ, ਆਹ ਦੇਖੋ ਸਾਹਮਣੇ, ਆਹ ਪ੍ਰੀਤ ਫਿਰ ਸਾਹਮਣੇ ਹੈ, ਪਰ ਉਹਦੇ ਲਈ 2100 ਸਾਡੇ ਸਰਵਣ ਸਿੰਘ ਜੀ ਧੁੰਨ ਸਾਹਿਬ MLA।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ।